ਕਿਥੋਂ ਹਨ ਤੁਸੀਂ ਅਸੀਂ ਕਹਿੰਦੇ ਵੀ ਹਾਂ ਮੈਂ ਕਹਿੰਦਾ ਆ ਸਾਰਾ ਫਨਾਹ ਕਰਦੇ ਫਿਰ ਦਰਾਫਤਾਂ ਦਾ ਜਾੜਾ ਕਰਦੇ ਫਿਰਦੇ ਡਰਕ ਅਸੀਂ ਬਚਾ ਕੇ ਰੱਖਦੇ ਆ ਨਹੀਂ ਇਹ ਤੇਰੇ ਸ਼ਕਲਾ ਚਾੜੇ ਇਹਨਾਂ ਦੇ ਮੂੰਹ ਦੇ ਉੱਤੇ ਵੀ ਇਹ ਦਰਾਫਤ ਮੋਛਦੀਆਂ ਨਹੀਂ ਖੰਦਗਾਂ ਨਹੀਂ ਨਹੀਂ ਦਰਖਨਾ ਖੋਇ ਖਰੂ ਵੀ ਕਰ ਰਹੀਆਂ ਉਹ ਖਰੂ ਨਹੀਂ ਅਸੀਂ ਕਰ ਲੈਂਦੇ ਆ ਇਹਦੇ ਜਦੋਂ ਹੁੰਦੇ ਕੱਕ ਖਾਨੀ ਦੇ ਅੰਗਾ ਚੈ ਤੈਨੂੰ ਮੈਂ ਜਿਹੜੀ ਗੱਲ ਪਉਂਦਾ ਵੀ ਇਹਦਾ ਤੇਰਾ ਮੂੰਹ ਫੜਿਆ ਉਹ ਖਾਈ ਜਾਂਦੀ ਉਹਦਾ ਮੂੰਹ ਫੜ ਲੈਣਾ ਜਾ ਕੇ ਹਜ਼ਾਰਾਂ ਪਸ਼ੂ ਤੁਸੀਂ ਲੈ ਕੇ ਰੋਜ਼ ਐਸਾ ਹਜ਼ਾਰਾਂ ਦਰਸਤਾਂ ਦਾ ਨੁਕਸਾਨ ਕਰਦੇ ਆ ਯਾਰ ਤਾਂ ਸਾਡੇ ਬਲੇ ਹੈ ਨਹੀਂ ਥੋੜੇ ਬਸ ਉਹ ਤਰ੍ਹਾਂ ਕੇ ਹਜ਼ਾਰਾਂ ਮਿਲਦੇ ਸਾਨੂੰ ਉਹ ਲੁਧਿਆਣੋਂ ਲੈ ਕੇ ਆ ਬਰਨਾਲੇ ਤੱਕ ਹੀ ਘੱਟ 20 ਟੋਲੇ ਮਿਲ ਗਏ ਸਾਨੂੰ ਅੱਛਾ ਹਾਂ ਚਲੋ ਅਸੀਂ ਉਧਰ ਹੀ ਢੱਕ ਲਾਂ ਅਸੀਂ ਨਹੀਂ ਲਿਆ ਕੇ ਰੋਟੀਆਂ ਕਿੱਧਰ ਮਹਿਲ ਕਲਾਈ ਸਾਡੇ ਮਹਿਲ ਕੋਲ ਜਗ੍ਹਾ ਜੋ ਵਾਲੀ ਇਹ ਇਹਨਾਂ ਨੂੰ ਕੀ ਕੀ ਰੱਖ ਲੈਗਾ ਤੂੰ ਇਹਨੂੰ ਕਿ ਘਰੇ ਬਾਣ ਕੇ ਰੱਖ ਲੈਗਾ ਨਹੀਂ ਨਹੀਂ ਉੱਥੇ ਕਨਾਲੀਆਂ ਕਨਾਲੀਆਂ ਵਿੱਚ ਲੋਣਾਂ ਦੇ ਮੱਝਾਂ ਤੜਕ ਰੱਖ ਲੈਣਾ ਉੱਧਰ ਰੱਖਾਂ ਹੋਰ ਕੀ ਕਰੀਏ ਸਾਡੀ ਲੈ ਕਿਉਂ ਜਿਉਂ ਤੁਰਦਿਆਂ ਦਰਿਆ ਦੇ ਪਰਲੇ ਪਾਸ ਹੁਣ ਪਹਿਲਾ ਦਰਿਆ ਦੇ ਪਰਲੇ ਪਾਸ ਤੁਸੀਂ ਗੰਦ ਪਾਇਆ ਹੁਣ ਇੱਧਰ ਨੂੰ ਹੋ ਤੁਰੇ ਤੁਸੀਂ ਸਾਡੀ ਜਗ੍ਹਾ ਇੱਥੇ ਮਿਲ ਗਈ ਲੈ ਹੋਈ ਐ ਤੇਰੀ ਜਗ੍ਹਾ ਲਈ ਤੇਰੀ ਆ ਵੀ ਜਗ੍ਹਾ ਲਈ ਐ ਨੇ ਨਹੀਂ ਲਈਏ ਆ ਫੇਰ ਤਾਂ ਹੀ ਮੈਂ ਕਾਸੀ ਕਹਿਤਾ ਕਿ ਅਸੀਂ ਉੱਥੇ ਡੱਕ ਲਾਂਗੇ ਉਧਰ ਰੱਖ ਲਾਂਗੇ ਕਿਵੇਂ ਡੱਕ ਲਾਂਗੇ ਉਧਰ ਪੱਕ ਪੱਠੇ ਕਿੱਥੋਂ ਨਵਾਏਗਾ ਹਾਂ ਤੇ پاس ਕਰਨਾ ਗਰੀਬਾਂ ਨੇ ਬਹੁਤ ਹੀ ਕਰਨਾ ਹੈ ਤੇ پاس ਨਹੀਂ ਗਰੀਬੀ ਵਾਲਾ ਗੱਲ ਹੈ ਨਹੀਂ ਤੁਸੀਂ ਗਰੀਬ ਹੋ ਗਰੀਬ ਬੈਠੇ ਆ ਪਾਸੇ ਆ ਸਾਰਾ ਦਿਨ ਖੜੇ ਮੈਨੂੰ ਇੱਕ ਗੱਲ ਦਾ ਜਵਾਬ ਤੂੰ ਕਹਣਾ ਸੀ ਮੈਂ ਗਰੀਬ ਆ ਖੜੇ ਖੜੇ ਰਹਿ ਗੱਲ ਸੁਣ ਕਿੰਨੇ ਲੱਖ ਦਾ ਮਾਲ ਆ ਤੇਰੇ ਕੋਲੇ ਆਹ ਉਹਨ ਸਾਨੂੰ ਹੀ ਨਾ ਕਿ ਭਲਾ ਜਾਨੇ ਵੱਧ ਤੋਂ ਵੱਧ 50000 ਦੀ ਮੱਝ ਸਾਡੀ 50 ਦੀ ਛਾੜ ਦੀ ਚਾਹ ਦੂ 50 ਦੀ ਛਾੜ ਯਾਰ 40 ਰੱਖ ਮੱਝਾਂ ਗਿਣ ਕਿੰਨੀਆਂ ਤੂੰ ਕਹਿੰਦਾ ਮੈਂ ਗਰੀਬ ਹਾਂ ਸਾਢੇ ਵਾਲੀ ਮੱਝ ਜਿਹੜੀਆਂ ਮੋਟੀਆਂ 15-16 ਮੱਝਾਂ ਮੋਟੀਆਂ ਅੱਛਾ ਬਸ ਬਾਕੀ ਕੱਟ ਰੋ ਕੁੱਟ ਰਹੀ ਐ ਦੇਖ ਲੈ ਜਾਨ ਗਿੰਨ ਕੇ ਮੈਂ ਕਹਿੰਦਾ ਤੇਰੇ ਹਿਸਾਬ ਨਾਲ ਜਾਲਾ ਤੇਰੀਆਂ 15 ਮੱਝਾਂ 50000 ਸਾਨੂੰ ਕਿੰਨੀਆਂ ਹੋ ਗਈਆਂ ਇਹ ਸਾਢੇ 70000 ਗਰੀਬਾਂ ਫਿਰ ਫਗਰੀਵਿਆ ਉਹ ਟੇਂ ਪਾਸ ਉਹਦਾ ਹੀ ਹੈ ਨਾ ਇਹ ਹੀ ਜਿਹਨਾਂ ਹੋਰ ਜ਼ਮੀਨ ਨੇ ਸਾਡੀ ਮੇਰੀ ਗੱਲ ਸੁਣ ਲੱਖ ਲੱਖ ਡੂਲ ਡੂਲ ਲੱਖ ਦੀ ਮੱਝ ਆ ਸਾਡੇ ਵਾਲੇ ਹੈ ਨਹੀਂ ਵੀਰੇ ਚਾਹ ਦੇਖ ਵੀਰੇ ਉਹ ਸਾਰਿਆਂ ਕੋਲ ਹੀ ਆ ਅਸੀਂ ਦੇਖਦੇ ਤੁਰੇ ਆਉਣੇ ਆ ਜਣੇ ਹੋਏ ਕਈ ਬੰਦੇ ਕਈ ਆ ਬੜਾ ਕੰਮ ਲੱਭਿਆ ਜੇ ਤੂੰ ਗਰੀਬ ਆ ਤੂੰ ਗੱਲ ਸੁਣ ਜੇ ਤੂੰ ਗਰੀਬ ਆ ਤੇ ਤੂੰ ਆ ਪਸ਼ੂ ਦਰਖਤ ਮਛਾਉਣੇ ਆ ਨੇ ਬੰਦੇ ਅਸੀਂ ਨੁਕਸਾਨ ਤੋਂ ਬਹੁਤ ਬਜਾਗ ਰਹੇ ਐ ਮਹਿਲ ਖਾਨ ਜਨੂਬੀ ਯਾਰ ਬਾਰੀ ਬਾਰੀ ਤੂੰ ਉਹੀ ਗੱਲ ਕਰਦਾ ਹੁਣ ਜੇ ਤੇਰੇ ਅਸੀਂ ਮਾਰਦੇ ਆ ਕੋ ਛੱਤਰ ਪੋਲਾ ਕਰਦੇ ਆ ਫਿਰ ਵੀ ਅਸੀਂ ਮਾਰੇ ਵੱਜਣੇ ਆਈ ਗਰੀਬ ਬੰਦੇ ਨੂੰ ਕੁੱਟਦੇ ਆ ਹਾਂ ਜੀ ਉਹ ਵੀ ਦਾ ਸਹੀ ਠੀਕਾ ਚੱਕਰ ਕੀ ਹੈ ਪਤਾ ਕੀ ਹੈ ਮਹਿਲ ਖਾਨ ਤੂੰ ਜਨੂ ਮਰਜੀ ਬੀ ਉੱਥੇ ਬੋਟੇ ਲੱਗੇ ਆ ਯਾਨੀ ਮੈਨੂੰ ਪਤਾ ਪਹਿਲਾਂ ਤੂੰ ਸਾਰਾ ਉਹ ਨਾਲ ਨਾਲ ਪਰਲੇ ਪਾਸੇ ਦਰਿਆ ਦੇ ਲੈ ਕੇ ਅਗਰਦਾਸਪੁਰ ਪਠਾਨਕੋਟ ਤੋਂ ਇਧਰ ਨੂੰ ਤੁਰੇ ਹੁਣ ਤੁਸੀਂ ਆ ਸਾਡੇ ਜਿਲ੍ਹੇ ਚ ਵੜ ਗਿਆ ਕਿ ਬਰਨਾਲਾ ਬਰਾਂਡਾ ਮਾਨਸਾ ਚ ਵੜ ਗਏ। ਨਹੀਂ ਮਾਨਸਾ ਮਾਨਸਾ ਸਾਡੇ ਹੈ ਨਹੀਂ ਕੋਈ ਬੰਦਾ। ਉਹ ਐ ਨੂੰ ਤੁਰ ਹੀ ਆਉਨੇ ਹੋ ਤੁਸੀਂ। ਉਹਨੂੰ ਕੋਈ ਪੁਰਦੇ ਹੁੰਦੇ। ਹੁਣ ਅਸੀਂ ਕੀ ਕਹਿ ਸਕਦੇ ਬੰਦੇ ਦੇ ਬਿਤੇਰੇ ਆ ਇਹਦੇ ਅਸੀਂ ਨਹੀਂ ਕਹਿ ਸਕਦੇ ਚੋੜੇ। ਹਜ਼ਾਰਾਂ ਬੰਦਾ ਥੋੜਾ ਤੇ ਹਜ਼ਾਰਾਂ ਪਸ਼ੂ ਲਈ ਫਿਰਦਾ ਹੈ। ਸਾਡੇ ਥੋੜਾ ਕਰਦਾ। ਸਾਡੇ ਥੋੜੇ ਡੰਗਰ ਹੈ। ਅਸੀਂ ਚੱਲ ਉੱਥੇ ਪਟਾ ਪਟਾ ਰੱਖ ਲਾਂਗੇ ਜੇ ਚੱਲ ਆ ਸਾਡੇ ਨੂੰ ਕਹਿੰਦੇ ਸਾਡੇ ਨੇ ਚਾਰ ਨਹੀਂ ਸਾਡੇ ਨੇ ਨਹੀਂ ਕਰ। ਨਾ ਕੋਈ ਸਰਕਾਰ ਸਾਲੀ ਥੋੜੀ ਖਾਤਰ ਕੋਈ ਕਾਨੂੰਨ ਬਣਾਉਂਦੀ ਹੈ। ਅਜਾ ਮੇਰੀ ਗੱਲ ਹੋਰ ਸੁਣ ਲਾ। ਐਕਸੀਡੈਂ ਉਹ ਕਿਨਕਸਾਮ ਕਰ ਰਹੇ ਨੇ ਵੀ ਲੋਕਾਂ ਦਾ ਸਰਕਾਰ ਇੱਥੇ ਭੈਣ ਦੀ ਮੈਂਟ ਲਾਉਂਦੇ ਸਾਡੇ ਦਾ ਚਲਾਨ ਕੱਟਣ ਲੱਗਿਆ ਵੜ ਕੇ ਤਾਂ ਤਕਰੀਬਨ ਹੱਦੋਂ ਦੀ ਮੈਂਟ ਚ ਘੇਰ ਲੈਂਦਾ ਵੀ ਲਿਆਓ ਕਿਧਰ ਪਾਸ ਇਤਰਾਇ ਫਿਰ ਤੋਂ ਕਰੋ ਹਜ਼ਾਰਾਂ ਬਸ ਨੂੰ ਰੋਕ ਦਤ ਕੋਈ ਅਸੀਂ ਮੰਨ ਲਿਆ ਜੇ ਤੁਸੀਂ ਕਹਿੰਦੇ ਅਸੀਂ ਸੜਕ ਤੇ ਚੱਲ ਬੁੱਟੇ ਤੋੜਦੀ ਹਾਂ ਨਾ ਅਸੀਂ ਉੱਥੇ ਪਲਾਟ ਤੋੜ ਹੈ ਮਾੜੇ ਮਾੜੇ ਉੱਥੇ ਕਰਨਾ ਹੈ ਬਿਜਾਰਾ ਕਰਾਂਗੇ ਹੋਰ ਕੀ ਕਿਸੇ ਕਾ ਨੂੰ ਲੈ ਲਾਂਗੇ ਬਾਹਰ ਆ ਬਗਰੇ ਲੈ ਕੇ ਰੱਖੀ ਇਹ ਇਹੀ ਹੈ ਉਹ ਤਾਂ ਨਹੀਂ ਅਸੀਂ ਆ ਨੂੰ ਅਸਲ ਤਾਂ ਲੋਕਾਂ ਨੂੰ ਉੱਠਣਾ ਪੈਣਾ ਲੋਕ ਸਾਨੂੰ ਡਾਂ ਖਿਚਣਗੇ ਤਾਂ ਤੁਸੀਂ ਖੜੋਂਗੇ ਐਂਕ ਤੇ ਖੜਦੇ ਜਿੰਨਾ ਨੁਕਸਾਨ ਤੁਸੀਂ ਜਿੰਨਾ ਦਰਸਤਾਂ ਦਾ ਨਸਾਨ ਤੁਸੀਂ ਕੀਤਾ ਆ ਫੇਰ 4-5 ਸਾਲ ਤੋ ਫਨਾਹ ਕਰਤਾ ਤੋ ਜਿੱਥੋਂ ਇਹ ਲੰਘਣ ਲੱਗ ਜੈਨੋ ਵੀ ਜੀ ਅਸੀਂ ਕਿਸੇ ਪਾਸੇ ਨਹੀਂ ਜਾਂਦੇ ਚਾਹੇ ਤੂੰ ਸਾਨੂੰ ਦੇਖ ਵੀ ਲਈ ਯਾਰ ਤੇਰੇ ਸਾਹਮਣੇ ਤੇਰੀ ਜਾਂਦੀਆਂ ਤੂੰ ਫੇਰ ਨਹੀਂ ਮੰਨਦਾ ਕੋਈ ਦੱਸਣਾ ਕਿ ਮਹਿਲਕਾ ਤੂੰ ਉਰੇ ਪਾਰੇ ਕਿੱਥੇ ਨਹੀਂ ਜਾਂਦਾ ਜੀ ਆਹ ਵਰਡ ਆ ਇੱਥੇ ਦਾ ਕਹਿੰਦੇ ਆ ਇੱਥੋਂ ਮੁੜ ਕੇ ਫੇਰ ਮਹਿਲਕਾ ਚੱਲ ਜਾਂਦੀ ਐ ਬਸ ਇਹੀ ਐ ਬਸ ਸਾਡਾ ਹੋਰ ਕੋਈ ਉਰੇ ਪਾਰੇ ਕਿੱਥੇ ਜਾਂਦਾ ਨਹੀਂ ਦਾਦਾ ਕੋਈ ਨੂੰ ਤਨੂੰ ਕਦੇ ਫੇਰ ਮਿਲਾਇਆ ਕੋਈ